ਪੰਜਾਬ ਤੇ ਮਝੈਲ ਜਿਹੜੇ ਖੜ੍ਹੇ ਨੇ, ਜਿਹੜੇ ਚੜ੍ਹਦੀ ਕਲਾ 'ਚ ਨੇ, ਉਹ ਗੁਰਬਾਣੀ ਦਾ ਅਸਰ ਹੈ, ਉਹ ਗੁਰਬਾਣੀ ਦੀ ਮਿਹਰ ਹੈ, ਉਹ ਗੁਰਬਾਣੀ ਦਾ ਪ੍ਰੋਸੈਸ ਹੈ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਿਹੜੀਆਂ ਚੀਜ਼ਾਂ ਦੱਸਦੇ ਆ, ਜਦੋਂ ਉਹਨਾਂ ਵੱਲ ਦੇਖਦੇ ਆ, ਫਿਰ ਤੁਸੀਂ ਦੇਖੋ ਗੁਰੂ ਅਰਜਨ ਦੇਵ ਮਹਾਰਾਜ ਜੀ ਵੱਲ ਦੇਖੋ, ਗੁਰੂ ਨਾਨਕ ਵੱਲ ਦੇਖੋ। ਜਿੱਦਾਂ ਜਦੋਂ ਬਾਬਰ ਨੂੰ ਜਾਬਰ ਕਹਿਣ ਦਾ ਜਿਹੜਾ ਹੌਸਲਾ ਸੀਗਾ, ਉਹ ਗੁਰੂ ਨਾਨਕ ਸਾਹਿਬ ਵਿੱਚ ਸੀਗਾ। ਗੁਰੂ ਨਾਨਕ ਸਾਹਿਬ ਨੇ ਤੇ ਉਸ ਟਾਈਮ ਤੇ, ਔਰ ਉਹਨਾਂ ਦੇ ਪ੍ਰੋਸੈਸ ਵਿੱਚੋਂ ਨਿਕਲੋਗੇ ਤਾਂ ਤੁਸੀਂ ਉੱਦਾਂ ਦੇ ਮਝੈਲ ਬਣ ਸਕਦੇ ਹੋ ਜਿਹੜੇ ਡੁੱਬੇ ਹੋਏ ਆ, ਇੰਨੇ ਕੁ ਬਾਹਰ ਮੂੰਹ ਹੈਗਾ ਤਾਂ ਵੀ ਕਹਿ ਰਹੇ ਵੀ ਚੜ੍ਹਦੀ ਕਲਾ, ਵੀ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਇਹਨਾਂ ਬਾਬਿਆਂ ਨੇ ਕੀ ਦੇਣਾ, ਇਹਨਾਂ ਬੂਬਣਿਆਂ ਨੇ ਕੀ ਦੇਣਾ, ਇਹਨਾਂ ਖਾਸ ਕਰਕੇ ਜਿਹੜੇ ਇਹ ਡੇਰੇ ਕਬਰਾਂ ਵਾਲੇ, ਉਹਨਾਂ ਨੇ ਤਾਂ ਤੁਹਾਨੂੰ ਕੀ ਦੇਣਾ। ਹੋਰ ਤੇ ਚਲੋ ਫਿਰ ਵੀ ਕੋਈ ਬਾਬਾ ਮਾੜਾ ਮੋਟਾ ਮੈਂ ਕਹਿੰਦਾ ਆ ਕੇ ਲੰਗਰ ਲਾ ਦੇਗਾ, ਜਿਹੜੇ ਸਿੱਖੀ ਨੂੰ ਮੰਨਦੇ ਹੋਣਗੇ ਜਾਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹੋਣਗੇ, ਉਹ ਤੇ ਫਿਰ ਵੀ ਕੋਈ ਨਾ ਕੋਈ ਸੇਵਾ ਕਰ ਦੇਣਗੇ। ਤੇ ਇਹਨਾਂ ਬਾਬਿਆਂ ਨੇ ਕੀ ਕਰਨਾ? ਇਹ ਤੇ ਮਤਲਬ ਉਹਨਾਂ ਨੂੰ ਆਪ ਹੀ ਨਹੀਂ ਪਤਾ ਵਿਚਾਰਿਆਂ ਨੂੰ ਕਰਨਾ ਕੀ ਹੈ। ਉਹ ਬਾਬੇ ਆਪ ਕਿੱਥੇ ਗਏ, ਉਹਨਾਂ ਦੀ ਆਪ ਕੀ ਜ਼ਿੰਦਗੀ ਸੀ, ਉਹਨਾਂ ਨੂੰ ਤੇ ਆਪ ਹੀ ਕੋਈ ਡਾਇਰੈਕਸ਼ਨ ਨਹੀਂ ਹੈਗੀ, ਉਹਨਾਂ ਨੇ ਕਿਸੇ ਨੂੰ ਕੀ ਡਾਇਰੈਕਸ਼ਨ ਦੇਣੀ ਹੈ।